ਅਯੋਧਿਆ ਦੇ ਵਿੱਚ ਰਾਮ ਲੱਲਾ ਵਿਰਾਜਮਾਨ ਹੋ ਚੁੱਕੇ ਨੇ, ਤਾਂ ਪੂਰੇ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਇਸ ਜਿਹੜੀ ਖੁਸ਼ੀ ਆ ਉਹ ਮਨਾਈ ਜਾ ਰਹੀ ਹੈ। ਤਾਂ ਅੱਜ ਦੇ ਦਿਨ ਨੂੰ ਦੀਪਾਵਲੀ ਦੇ ਰੂਪ ਦੇ ਵਿੱਚ ਜਿਹੜਾ ਕਿ ਮਨਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਭਗਤ ਇੱਥੇ ਨੱਚਦੇ ਹੋਏ ਨਜ਼ਰ ਆ ਰਹੇ ਨੇ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਪਟਾਕੇ ਵਜਾਏ ਜਾ ਰਹੇ ਨੇ, ਤਾਂ ਦੀਪਮਾਲਾ ਕੀਤੀ ਜਾ ਰਹੀ ਹੈ। 11000 ਦੀਏ ਜਿਹੜੇ ਕਿ ਇੱਕੋ ਵਕਤ ਜਗਾਏ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਗਤਾਂ ਦੇ ਵਿੱਚ ਜਿਹੜੀ ਕਿ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਦੀਪਮਾਲਾ ਜਿਹੜੀ ਕਰ ਰਹੇ ਨੇ, ਤਾਂ ਗੱਲ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ Ludhiana ਦਰੇਸੀ ਗਰਾਊਂਡ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਰਾਮ ਭਗਤ ਇੱਥੇ ਪਹੁੰਚੇ ਹੋਏ ਨੇ, ਤਾਂ ਦੀਪਮਾਲਾ ਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਰਾਮ ਭਗਤਾਂ ਦੇ ਵਿੱਚ ਜਿਹੜਾ ਕਿ ਕਾਫੀ ਉਤਸ਼ਾਹ ਵਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। सर, आज के दिन को कैसे सेलिब्रेट कर रहे हो, क्या कहना चाहोगे?
आज के दिन भगवान राम 500 सालों के बाद अयोध्या जी आए हैं और पूरा देश राममय हो चुका है, पूरा देश। जय महाकाल महाआरती सेवा परिवार की तरफ से 11,000 दीपकों से जो ये रंगोली बनाई गई है, पूरे Ludhiana में ऐसे भव्य आयोजन हो रहे हैं। बहुत अच्छा लग रहा है जो पूरा देश राममय हो चुका है। जय श्री राम।
ਤਾਂ ਬਿਲਕੁਲ ਨਾਰੇ ਜਿਹੜੇ ਨੇ ਲਗਾਏ ਜਾ ਰਹੇ ਨੇ ਸ਼੍ਰੀ ਰਾਮ ਦੇ। ਤਾਂ ਕਿਹਾ ਜਾ ਰਿਹਾ ਹੈ ਕਿ ਪੂਰਾ ਦੇਸ਼ ਹੈ ਜਿਹੜਾ ਕਿ ਰਾਮਮय ਹੋ ਚੁੱਕਿਆ ਹੈ। ਔਰ Ludhiana ਦੀ ਜੇਕਰ ਗੱਲ ਕਰੀਏ ਤਾਂ ਦੀਪਕ ਦੀ ਜਿਹੜੀ ਕਿ ਰੰਗੋਲੀ ਉਹ ਬਣਾਈ ਗਈ ਹੈ। ਤਾਂ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਮੈਮ, ਕਿਵੇਂ ਦੇਖਦੇ ਹੋ ਅੱਜ ਪੂਰਾ ਦੇਸ਼ ਹੈ ਜਿਹੜਾ ਕਿ ਦੀਪਾਵਲੀ ਵਰਗਾ ਮਾਹੌਲ ਹੈ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ? ਕਰੀਬ 550 ਸਾਲ ਤੋਂ ਵੱਧ ਸਮੇਂ ਤੋਂ ਬਾਅਦ ਅੱਜ ਰਾਮ ਲੱਲਾ ਆਪਣੇ ਅਯੋਧਿਆ ਘਰ ਵਿਰਾਜਮਾਨ ਹੋ ਚੁੱਕੇ ਨੇ।
Because Ram ji ਜਦੋਂ ਅਯੋਧਿਆ ਆਏ ਸੀ, ਅਸੀਂ ਨਹੀਂ ਸੀ ਦੇਖੇ, ਸਾਡੇ ਰਾਮ ਜੀ ਅੱਜ ਅਯੋਧਿਆ ਆਏ ਨੇ। ਇਸ ਕਰਕੇ ਸਾਰਾ ਦੇਸ਼ ਦੀਵਾਲੀ ਮਨਾ ਰਿਹਾ ਹੈ।
ਖੁਸ਼ੀ ਕਿੰਨੀ ਕੁ ਹੈ ਜੀ ਅੱਜ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ।
ਬਾਈ ਜੀ, ਕੀ ਕਹਿਣਾ ਚਾਹਦੇ ਹੋ, ਅੱਜ ਦੀਪਾਵਲੀ ਵਰਗਾ ਮਾਹੌਲ ਹੈ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ?
ਬਹੁਤ ਵਧੀਆ, ਅੱਜ ਤਾਂ ਮੋਦੀ ਜੀ ਨੇ ਇੰਨੀ ਕਮਾਲ ਕਰਤੀ ਹੈ, ਕੀ ਦੱਸੀਏ ਤੁਹਾਨੂੰ। ਇਹ ਤੋਂ ਖੁਸ਼ੀ ਦਾ ਪਲ ਹੈ ਹੀ ਨਹੀਂ ਕੋਈ ਇਸ ਤੋਂ ਜ਼ਿਆਦਾ। ਧੰਨਵਾਦ।
ਤਾਂ ਬਿਲਕੁਲ ਬੇਹੱਦ ਖੁਸ਼ ਨਜ਼ਰ ਆ ਰਹੇ ਨੇ ਰਾਮ ਭਗਤ। ਤਾਂ ਕਿਹਾ ਜਾ ਰਿਹਾ ਖੁਸ਼ੀ ਦਾ ਜਿਹੜਾ ਕਿ ਟਿਕਾਣਾ ਨਹੀਂ ਹੈ ਕੋਈ। ਤਾਂ 11000 11000 ਦੀਪਕਾਂ ਦੀ ਜਿਹੜੀ ਕਿ ਰੰਗੋਲੀ ਆ ਉਹ ਬਣਾਈ ਗਈ ਹੈ। ਤਾਂ ਗੱਲ ਵੀ ਕਰ ਲੈਂਦੇ ਆ, ਅੱਜ ਕਿਵੇਂ ਦੇਖਦੇ ਹੋ, ਅੱਜ ਇੰਨੇ 100 ਸਾਲਾਂ ਬਾਅਦ ਰਾਮ ਲੱਲਾ ਆਪਣੇ ਘਰ ਦੇ ਵਿੱਚ ਵਿਰਾਜਮਾਨ ਹੋ ਚੁੱਕੇ ਨੇ, ਤਾਂ ਪੂਰਾ ਦੇਸ਼ ਅੱਜ ਰਾਮਮय ਹੋਇਆ ਹੋਇਆ।
ਜੈ ਮਹਾਕਾਲ ਮਹਾਆਰਤੀ ਸੇਵਾ ਪਰਿਵਾਰ ਵੱਲੋਂ 11,000 ਦੀਪਕ ਜਲਾ ਕੇ ਜੈ ਸ਼੍ਰੀ ਰਾਮ ਲਿਖਿਆ ਗਿਆ ਤੇ ਜੈ ਸ਼੍ਰੀ ਰਾਮ ਜੀ ਦੀ ਮਹਾਆਰਤੀ ਕੀਤੀ ਗਈ ਹੈ। ਤੇ ਆ ਤੁਸੀਂ ਦੇਖ ਰਹੇ ਹੋ ਕਿੰਨਾ ਉਤਸਵ ਦਾ ਮਾਹੌਲ ਹੈ ਤੇ ਵੀ ਹਜ਼ਾਰਾਂ ਦੇ ਹਿਸਾਬ ਨਾਲ ਵੀ ਭਗਤ ਜੈ ਸ਼੍ਰੀ ਰਾਮ ਜੀ ਦੇ ਆਗਮਨ ਦੀਆਂ ਖੁਸ਼ੀਆਂ ਮਨਾ ਰਹੇ ਆ।
ਤਾਂ ਬਿਲਕੁਲ ਰਾਮ ਭਗਤ ਜਿਹੜੇ ਨੇ ਉਹ ਖੁਸ਼ੀ ਮਨਾ ਰਹੇ ਨੇ। ਤਾਂ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਰਾਮਮय ਜਿਹੜੇ ਕਿ ਭਗਤ ਨੇ ਉਹ ਨਜ਼ਰ ਆ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਦੀਪਮਾਲਾ ਜਿਹੜੀ ਕੀਤੀ ਜਾ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਆਪਣੇ ਘਰ ਦੇ ਵਿੱਚ ਜਿਹੜੀ ਕਿ ਦੀਪਮਾਲਾ ਉਹ ਕੀਤੀ ਗਈ ਹੈ। ਤਾਂ ਬੱਚੇ ਹੋਣ ਜਾਂ ਬਜ਼ੁਰਗ ਹੋਣ ਜਾਂ ਮਹਿਲਾਵਾਂ ਹੋਣ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨੱਚ ਟੱਪ ਕੇ ਜਿਹੜੀ ਕਿ ਖੁਸ਼ੀ ਹੈ ਉਹ ਮਨਾਈ ਜਾ ਰਹੀ ਹੈ। ਤਾਂ ਕਿਸ ਤਰ੍ਹਾਂ ਨੱਚ ਨੱਚ ਕੇ ਜਿਹੜੀ ਕਿ ਖੁਸ਼ੀ ਹੈ ਉਹ ਮਨਾਈ ਜਾ ਰਹੀ ਹੈ। ਤਾਂ ਮਾਹੌਲ ਹੈ ਜਿਹੜਾ ਕਿ ਭਵਯ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਬਸ ਇੱਕ ਮਿੰਟ, ਤਾਂ ਦੇਖ ਸਕਦੇ ਹੋ ਤੁਸੀਂ। ਹਾਂਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤਾਂ ਬੱਚੇ ਵੀ ਜਿਹੜੇ ਕਿ ਖੁਸ਼ ਨੇ ਉਹ ਨਜ਼ਰ ਆ ਰਹੇ ਨੇ।
ਠੀਕ ਹੋ ਹਿੰਮਤ ਜੀ?
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੇ ਵਿੱਚ ਜਿਹੜੀ ਕਿ ਖੁਸ਼ੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਨੇ ਉਹ ਪਹੁੰਚੇ ਹੋਏ ਨੇ। ਤਾਂ 11,000 ਦੀਪਕ ਦੀ ਜਿਹੜੀ ਕਿ ਰੰਗੋਲੀ ਹੈ ਉਹ ਬਣਾਈ ਗਈ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਤਾਂ ਓਮ ਲਿਖਿਆ ਗਿਆ ਹੈ ਦੀਪਕ ਦੇ ਨਾਲ, ਰੰਗੋਲੀ ਬਣਾਈ ਗਈ ਹੈ, ਰਾਮ ਲਿਖਿਆ ਗਿਆ ਹੈ। ਤਾਂ 11,000 ਦੀਪਕ ਨੇ ਜਿਹੜੇ ਕਿ ਦੀਪਮਾਲਾ ਕੀਤੀ ਜਾ ਰਹੀ ਹੈ। ਤਾਂ ਪੂਰਾ Ludhiana ਜਿਹੜਾ ਕਿ ਰਾਮੀ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ। ਤਾਂ ਨਾਲ ਦੀ ਨਾਲ ਜਿਹੜੀ ਕਿ ਆਤਿਸ਼ਬਾਜ਼ੀ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਭਗਤਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਉਤਸ਼ਾਹ ਵਾ ਉਹ ਦੇਖਣ ਨੂੰ ਮਿਲ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਭਗਤ ਇੱਥੇ ਪਹੁੰਚੇ ਹੋਏ ਨੇ। ਤਾਂ ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਪੂਰੇ ਦੇਸ਼ ਦੇ ਵਿੱਚ ਕੀ ਵਿਦੇਸ਼ਾਂ ਦੇ ਵਿੱਚ ਵੀ ਦੀਵਾਲੀ ਵਰਗਾ ਜਿਹੜਾ ਕਿ ਮਾਹੌਲ ਆ ਉਹ ਦੇਖਣ ਨੂੰ ਮਿਲ ਰਿਹਾ?
550 ਸਾਲ ਬਾਅਦ ਸਾਡੇ ਨਰਿੰਦਰ ਮੋਦੀ ਜੀ ਦਾ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ 550 ਸਾਲ ਬਾਅਦ ਸਾਡੀ ਉਮੀਦ ਜਗਾਈ ਔਰ ਅੱਜ ਮੋਦੀ ਜੀ ਦੀ ਬਦੌਲਤ ਹੀ ਸ਼੍ਰੀ ਰਾਮ ਲੱਲਾ ਜੀ ਆਪਣੇ ਜਨਮ ਸਥਾਨ ਤੇ ਆ ਕੇ ਬਿਰਾਜਮਾਨ ਹੋਏ ਨੇ ਜੀ।
ਤਾਂ ਬਿਲਕੁਲ ਮੈਮ, ਕਿਵੇਂ ਦੇਖਦੇ ਹੋ ਅੱਜ ਪੂਰੇ ਦੇਸ਼ ਦੇ ਵਿੱਚ ਦੀਪਾਵਲੀ ਵਰਗਾ ਮਾਹੌਲ ਹੈ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ?
ਅੱਜ ਦੀਵਾਲੀ ਵਰਗਾ ਮਾਹੌਲ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਸਾਡੇ ਰਾਮ ਜੀ ਅੱਜ 550 ਸਾਲ ਬਾਅਦ ਆਏ ਨੇ।
ਤਾਂ ਤੁਸੀਂ ਫਿਰ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਅੱਜ ਦਾ ਦਿਨ?
ਅਸੀਂ ਮਹਾ ਦੀਵਾਲੀ ਜਿਵੇਂ ਸੈਲੀਬ੍ਰੇਟ ਕਰੀਦੀ ਹੈ, ਉੱਦਾਂ ਹੀ ਕਰ ਰਹੇ ਹਾਂ ਜੀ।
ਤਾਂ ਬਿਲਕੁਲ ਬੇਹੱਦ ਅਲੌਕਿਕ ਤਸਵੀਰਾਂ ਨੇ। ਤਾਂ ਆਤਿਸ਼ਬਾਜ਼ੀ ਹੈ ਜਿਹੜੀ ਕਿ ਉਹ ਵੀ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਰਾਮ ਭਗਤ ਇੱਥੇ ਪਹੁੰਚੇ ਹੋਏ ਨੇ। ਤਾਂ ਦਰੇਸੀ ਗਰਾਊਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। 11000 ਦੀਪਕਾਂ ਦੀ ਰੰਗੋਲੀ ਹੈ ਜਿਹੜੀ ਕਿ ਉਹ ਬਣਾਈ ਗਈ ਹੈ। ਤਾਂ ਲੋਕ ਇਹ ਖੂਬਸੂਰਤ ਪਲ ਜਿਹੜੇ ਕਿ ਆਪਣੇ ਮੋਬਾਈਲਾਂ ਦੇ ਵਿੱਚ ਕੈਦ ਕਰ ਰਹੇ ਨੇ, ਸੈਲਫੀਆਂ ਲਈਆਂ ਜਾ ਰਹੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਤਾਂ ਭਗਤਾਂ ਦੇ ਵਿੱਚ ਜਿਹੜਾ ਕਿ ਉਤਸ਼ਾਹ ਵਾ ਉਹ ਕਾਫੀ ਦੇਖਣ ਨੂੰ ਮਿਲ ਰਿਹਾ। ਤਾਂ ਲੰਬੇ ਸਮੇਂ ਤੋਂ ਬਾਅਦ ਰਾਮ ਭਗਤਾਂ ਦੇ ਵਿੱਚ ਜਿਹੜੀ ਕਿ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਅੱਜ ਦਾ ਦਿਨ ਹੈ ਜਿਹੜਾ ਕਿ ਇਤਿਹਾਸ ਦੇ ਵਿੱਚ ਵੀ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਵੇਗਾ, ਕਿਉਂਕਿ ਅੱਜ ਦੇ ਦਿਨ ਰਾਮ ਲੱਲਾ ਆਪਣੇ ਅਯੋਧਿਆ ਘਰ ਦੇ ਵਿੱਚ ਵਿਰਾਜਮਾਨ ਹੋ ਚੁੱਕੇ ਨੇ। ਤਾਂ ਦੇਸ਼ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਜਿਹੜੀ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.